ਟੀਮ ਇੰਡੀਆ ਦੇ ਆਲਰਾਊਂਡਰ ਖਿਡਾਰੀ Hardik Pandya ਨੇ ਆਪਣੀ ਪਤਨੀ Natasha ਤੋਂ ਤਲਾਕ ਲੈ ਲਿਆ ਹੈ। Natasha ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਹੈ। Natasha ਨੇ ਸੋਸ਼ਲ ਮੀਡੀਆ ਤੇ ਪੋਸਟ 'ਚ ਲਿਖਿਆ ਹੈ ਕਿ ਦੋਵੇਂ ਆਪਸੀ ਸਹਿਮਤੀ ਦੇ ਨਾਲ ਵੱਖ ਹੋ ਰਹੇ ਹਾਂ। Hardik ਅਤੇ Natasha ਦਾ ਵਿਆਹ 2020 ਦੇ ਵਿੱਚ ਹੋਇਆ ਸੀ, ਪਰ ਹੁਣ ਕਰੀਬ 4 ਸਾਲ ਦੇ ਬਾਅਦ ਦੋਵੇਂ ਵੱਖ ਹੋ ਗਏ ਨੇ। Natasha ਨੇ ਆਪਣੀ ਪੋਸਟ ਬੇਟੇ ਅਗਸਤਿਆ ਦਾ ਵੀ ਜ਼ਿਕਰ ਕੀਤਾ ਹੈ। Natasha ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ। ਉਹਨਾਂ ਲਿਖਿਆ ਹੈ ਕਿ ਲਗਭਗ 4 ਸਾਲਾਂ ਬਾਅਦ Hardik ਅਤੇ ਮੈਂ ਆਪਸੀ ਸਹਿਮਤੀ ਦੇ ਨਾਲ ਵੱਖ ਹੋਣ ਦਾ ਫੈਸਲਾ ਕੀਤਾ ਹੈ। ਅਸੀਂ ਦੋਵਾਂ ਨੇ ਇਕੱਠੇ ਰਹਿ ਕੇ ਆਪਣਾ ਸਰਵਸ਼੍ਰੇਸ਼ਠ ਦਿੱਤਾ, ਪਰ ਹੁਣ ਦੋਹਾਂ ਨੇ ਇਹੀ ਫੈਸਲਾ ਲਿਆ ਹੈ ਕਿ ਇਹ ਸਾਡੇ ਲਈ ਬਹੁਤ ਔਖਾ ਫੈਸਲਾ ਸੀ। ਅਗਸਤਿਆ ਸਾਡੀ ਦੋਹਾਂ ਦੀ ਜ਼ਿੰਦਗੀ ਦਾ ਹਿੱਸਾ ਰਹੇਗਾ। ਅਸੀਂ ਦੋਵੇਂ ਉਸ ਨੂੰ ਹਰ ਸੰਭਵ ਖੁਸ਼ੀ ਦੇਣ ਦੀ ਕੋਸ਼ਿਸ਼ ਕਰਾਂਗੇ। Hardik ਅਤੇ Natasha ਨੇ ਇੰਸਟਾਗ੍ਰਾਮ ਤੇ ਇਹੀ ਪੋਸਟ ਸ਼ੇਅਰ ਕੀਤੀ ਹੈ। ਦੋਹਾਂ ਦਾ ਵਿਆਹ ਸਾਲ 2020 ਚ ਹੋਇਆ ਸੀ। ਪਾਂਡਿਆ ਅਤੇ Natasha ਦੇ ਤਲਾਕ ਦੀਆਂ ਖਬਰਾਂ ਕਾਫੀ ਸਮੇਂ ਤੋਂ ਚੱਲ ਰਹੀਆਂ ਸਨ, ਪਰ ਹੁਣ ਦੋਵਾਂ ਨੇ ਪੁਸ਼ਟੀ ਕਰ ਦਿੱਤੀ ਹੈ। ਪਾਂਡਿਆ ਅਤੇ Natasha ਦਾ ਵਿਆਹ 31 ਮਈ 2020 ਨੂੰ ਹੋਇਆ ਸੀ। ਦੱਸ ਦਈਏ ਕਿ ਉਸੇ ਸਾਲ ਉਸਦੇ ਪੁੱਤਰ ਅਗਸਤਿਆ ਦਾ ਜਨਮ ਹੋਇਆ। ਪਾਂਡਿਆ ਅਤੇ Natasha ਨੇ ਆਪਣੇ ਕਾਨੂੰਨੀ ਵਿਆਹ ਤੋਂ ਬਾਅਦ ਸ਼ਾਨਦਾਰ ਵਿਆਹ ਦਾ ਜਸ਼ਨ ਮਨਾਇਆ। ਉਹਨਾਂ ਦਾ ਵਿਆਹ ਕਈ ਰੀਤੀ ਰਿਵਾਜ਼ਾਂ ਨਾਲ ਹੋਇਆ ਸੀ। Bureau report, Ajit web TV.